ਤਸਵੀਰਾਂ ਨੇ ਹਲਕਾ ਖੇਮਕਰਨ ਦੇ ਪਿੰਡ ਫਤਿਹਪੁਰ ਦੀਆਂ, ਜਿੱਥੇ ਇਹਨਾਂ ਨੌਜਵਾਨਾਂ ਨੇ ਰਾਜਨੀਤਿਕ ਪਾਰਟੀਆਂ ਤੋਂ ਨਾਖੁਸ਼ ਨਜ਼ਰ ਆਉਂਦੇ ਹੋਇਆਂ ਇੱਕ ਫੈਸਲਾ ਲਿਆ ਕਿ ਇਸ ਵਾਰ ਚੋਣਾਂ ਦੇ ਵਿੱਚ ਅਸੀਂ ਆਜ਼ਾਦ ਉਮੀਦਵਾਰ ਖਿਲਾਰਾਂਗੇ। ਇਹਨਾਂ ਦੀ ਉਮੀਦ ਬਣਿਆ ਇਹ ਨੌਜਵਾਨ, ਜੋ ਕਿ ਸਰਕਾਰੀ ਅਧਿਆਪਕ ਸੀ। ਇਸ ਨੇ ਆਪਣੀ ਸਰਕਾਰੀ ਨੌਕਰੀ ਨੂੰ ਲੱਤ ਮਾਰਦਿਆਂ ਹੋਇਆਂ ਚੋਣ ਮੈਦਾਨ ਵਿੱਚ ਉਤਰਨ ਦਾ ਫੈਸਲਾ ਕੀਤਾ ਹੈ। ਸਰਦਾਰ ਪਲਵਿੰਦਰ ਸਿੰਘ ਨੇ ਆਜ਼ਾਦ ਉਮੀਦਵਾਰ ਦੇ ਤੌਰ ਤੇ ਚੋਣ ਲੜਨ ਦਾ ਫੈਸਲਾ ਤਾਂ ਕਰ ਲਿਆ, ਪਰ ਪ੍ਰਸ਼ਾਸਨ ਵੱਲੋਂ ਇਸ ਨੌਜਵਾਨ ਨੂੰ ਕਈ ਤਰ੍ਹਾਂ ਦੀਆਂ ਸ਼ਰਤਾਂ ਦੱਸ ਕੇ ਪਰੇਸ਼ਾਨ ਕੀਤਾ ਜਾ ਰਿਹਾ, ਜਿਵੇਂ ਕਿ ਗੱਡੀਆਂ ਤੇ ਚੋਣ ਪ੍ਰਚਾਰ ਕਰਨ ਦੀ ਪਰਮਿਸ਼ਨ ਲੈਣੀ ਹੋਵੇ ਜਾਂ ਕੋਈ ਅਨਾਉਂਸਮੈਂਟ ਵਾਸਤੇ ਕੋਈ ਸਪੀਕਰ ਲਾਉਣਾ ਹੋਵੇ, ਹੋਰ ਕਈ ਤਰ੍ਹਾਂ ਦੀਆਂ ਸ਼ਰਤਾਂ ਇਸ ਨੌਜਵਾਨ ਦੇ ਨਾਲ ਪ੍ਰਸ਼ਾਸਨ ਵੱਲੋਂ ਦੱਸੀਆਂ ਗਈਆਂ। ਅੱਜ ਇਹ ਨੌਜਵਾਨ ਮੀਡੀਆ ਦੇ ਸਾਹਮਣੇ ਆਇਆ ਤੇ ਆਪਣੀ ਗੱਲ ਰੱਖੀ ਕਿ ਕਿਵੇਂ ਪ੍ਰਸ਼ਾਸਨ ਉਸ ਨੂੰ ਪਰੇਸ਼ਾਨ ਕਰ ਰਿਹਾ ਹੈ। ਪੂਰਾ ਮਾਮਲਾ ਕੀ ਹੈ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ।
ਕੀ ਨਾਮ ਜੀ ਤੁਹਾਡਾ?
ਮੇਰਾ ਨਾਮ ਹੈ ਜੀ ਸਰਦਾਰ ਪਰਮਿੰਦਰ ਸਿੰਘ। ਮੇਰਾ ਪਿੰਡ ਨਵਾਂ ਪਿੰਡ ਫਤਿਹਪੁਰ, ਤਹਿਸੀਲ ਪੱਟੀ, ਡਿਸਟ੍ਰਿਕਟ ਤਰਨਤਾਰਨ ਤੋਂ। ਸਾਡਾ ਪਿੰਡ ਜਿਹੜਾ ਇਹ ਬਾਰਡਰ ਏਰੀਏ ਦੇ ਲਾਗੇ ਪੈ ਜਾਂਦਾ ਵਾ। ਮੈਂ ਇੱਕ ਸਰਕਾਰੀ ਜੌਬ ਕਰਦਾ ਆਇਆ ਵਾਂ, ਵਲਟੋਹੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਵਲਟੋਹਾ ਵਿੱਚ ਕਰਦਾ ਵਾਂ, ਟੀਚਰ ਦੀ ਜੌਬ ਕਰਦਾ ਵਾਂ।
ਹੁਣ ਜਿਹੜਾ ਆ ਅੱਜ ਕਿਸ ਮਸਲੇ ਦੇ ਵਿੱਚ ਇੱਥੇ ਇਹ ਤੁਸੀਂ ਪ੍ਰੈਸ ਕਾਨਫਰੰਸ ਕਰ ਰਹੇ ਹੋ?
ਸਰ, ਅੱਜ ਅਸੀਂ ਨਾ ਇਸ ਮਸਲੇ ਤੇ ਗੱਲਬਾਤ ਕਰ ਰਹੇ ਹਾਂ ਵੀ ਜਿਹੜਾ ਚੋਣਾਂ ਦਾ ਪੰਜਾਬ ਦੇ ਵਿੱਚ ਬਿਗਲ ਵੱਜ ਚੁੱਕਾ ਵਾ, ਲੋਕ ਸਭਾ ਹਲਕਾ ਖਡੂਰ ਸਾਹਿਬ ਦੇ ਵਿੱਚ ਸਾਡਾ ਪਿੰਡ ਆਉਂਦਾ ਵਾ। ਲੋਕ ਸਭਾ ਹਲਕਾ ਖਡੂਰ ਸਾਹਿਬ ਦੇ ਵਿੱਚ ਅਸੀਂ ਆਪ ਚੋਣ ਲੜਨ ਦਾ ਜਿਹੜਾ ਉਹ ਇਰਾਦਾ ਕੀਤਾ ਸੀ। ਸਾਡੇ ਪਿੰਡ ਦਾ ਅਸੀਂ ਮਾਹੌਲ ਚਾਲ ਵੇਖਿਆ, ਸਾਡੇ ਏਰੀਏ ਦਾ, ਸਾਡੇ ਬਾਰਡਰ ਏਰੀਏ ਦੇ ਉੱਤੇ ਨਸ਼ਿਆਂ ਦਾ, ਬਾਕੀ ਹੋਰ ਜਿੰਨੀਆਂ ਵੀ ਇੱਥੇ ਕਾਰਵਾਈਆਂ ਜਿਹੜੀਆਂ ਸਰਕਾਰ ਵੱਲੋਂ, ਨਾ ਸਾਨੂੰ ਬਾਰਡਰ ਏਰੀਏ ਦੇ ਉੱਤੇ ਕਿਸੇ ਤਰ੍ਹਾਂ ਦਾ ਕੋਈ ਵਾਧਾ ਦਿੱਤਾ ਜਾਂਦਾ ਵਾ। ਇਹ ਸਾਰੀਆਂ ਗੱਲਾਂ ਧਿਆਨ ਵਿੱਚ ਰੱਖ ਕੇ ਅਸੀਂ ਆਪ ਚੋਣ ਲੜਨ ਦਾ ਜਿਹੜਾ ਸੀ ਉਹ ਇਰਾਦਾ ਕੀਤਾ। ਮੇਰੇ ਪਿੰਡ ਦੇ ਸਾਰੇ ਨੌਜਵਾਨ ਜਿਹੜੇ ਆ, ਇਲਾਕੇ ਦੇ ਤੇ ਪਿੰਡ ਦੇ, ਕਬੱਡੀ ਖੇਡਣ ਦੇ ਵਿੱਚ ਮੇਰੇ ਪਿੰਡ ਦੇ ਜਿਹੜੇ ਨੌਜਵਾਨ ਆ ਉਹ ਕਾਫੀ ਰੁਚੀ ਰੱਖਦੇ ਆ। ਇਸ ਕਰਕੇ ਇਹਨਾਂ ਦਾ ਜਿਹੜੇ ਲਿੰਕ ਲਾਗੇ ਲਾਗੇ ਪਿੰਡਾਂ ਦੇ ਵਿੱਚ ਆ, ਕਬੱਡੀ ਖਿਡਾਰੀਆਂ ਦੇ ਨਾਲ ਜਾਂ ਦੂਜੇ ਪਲੇਅਰਾਂ ਦੇ ਨਾਲ, ਐਥਲੈਟਿਕ ਪਲੇਅਰਾਂ ਦੇ ਨਾਲ ਕਾਫੀ ਵਾਰਤਾਲਾਪ ਮੇਰੀ ਵੀ ਹੈਗੀ ਆ, ਮੇਰਾ ਬ੍ਰਦਰ ਵੀ ਪਲੇਅਰ ਰਿਹਾ ਵਾ। ਇਸ ਕਰਕੇ ਅਸੀਂ ਸਾਰਿਆਂ ਇਕੱਠਿਆਂ ਹੋ ਕੇ ਇੱਕ 7 ਤਰੀਕ ਨੂੰ ਰੈਲੀ ਕੱਢੀ ਸੀ। ਉਹ ਮਨਜ਼ੂਰੀ ਲੈ ਕੇ, ਸਰਕਾਰ ਦੀ ਮਨਜ਼ੂਰੀ ਲੈ ਕੇ ਇੱਕ ਰੈਲੀ ਕੱਢੀ ਸੀ ਅਸੀਂ।
ਫਤਿਹਪੁਰ ਸਾਹਿਬ ਤੋਂ, ਗੁਰਦੁਆਰਾ ਸਾਹਿਬ ਤੋਂ ਲੈ ਕੇ ਤੇ ਸ਼ਹੀਦ ਬਾਬਾ ਦੀਪ ਸਿੰਘ ਗੁਰਦੁਆਰਾ ਸਾਹਿਬ ਤੱਕ ਅਸੀਂ ਗਏ ਸੀ ਉੱਦਣ। ਉਦੋਂ 4 ਦਿਨ ਪਹਿਲਾਂ ਹੀ ਸਲਾਹ ਕੀਤੀ ਸੀ ਵੀ ਇਲੈਕਸ਼ਨ ਆਪ ਲੜਨੀ ਆ, ਤੇ ਜਿੱਦਣ ਅਸੀਂ ਰੈਲੀ ਕੱਢੀ 7 ਤਰੀਕ ਨੂੰ ਐਤਵਾਰ, ਪਿਛਲੇ ਐਤਵਾਰ, ਉਦੋਂ ਬਾਅਦ ਆ ਸਾਡੀ ਰੈਲੀ ਨੂੰ ਦੇਖ ਕੇ, ਸਾਡਾ ਉਤਸ਼ਾਹ ਦੇਖ ਕੇ, ਨੌਜਵਾਨਾਂ ਦਾ ਉਤਸ਼ਾਹ ਦੇਖ ਕੇ ਜਿਹੜਾ ਵਾ ਉਹ ਦੂਜੀਆਂ ਪਾਰਟੀਆਂ ਨੂੰ ਜਿਹੜਾ ਉਹਨਾਂ ਦੀ ਨੀਂਦ ਜਿਹੜੀ ਆ ਉਹ ਥੋੜ੍ਹੀ ਜਿਹੀ ਖਰਾਬ ਹੋਈ ਵੀ ਇਹ ਬੰਦਾ ਕਿਹੜਾ ਨਵਾਂ ਹੀ ਉੱਠ ਪਿਆ। ਉਹਨਾਂ ਨੇ ਆਪਦੀਆਂ ਜਿਹੜੀਆਂ ਵਾ, ਮੈਨੂੰ ਹੁਣ ਇਹ ਨਹੀਂ ਪਤਾ ਵੀ ਅੰਦਰ ਖਾਤੇ ਕੀ ਕਾਰਵਾਈਆਂ ਜਾਂ ਕਿਸ ਤਰ੍ਹਾਂ ਵਾ, ਪਰ ਮੈਂ ਉਦੋਂ ਤੋਂ ਬਾਅਦ ਹੀ ਮੈਨੂੰ CID ਦੇ ਫੋਨ ਆ, ਇੰਟੈਲੀਜੈਂਸੀ ਦੇ ਫੋਨ ਆ, ਜਾਂ ਮੇਰੇ ਡਿਪਾਰਟਮੈਂਟ ਦੇ ਫੋਨ ਮੈਨੂੰ ਆਈ ਗਏ ਆ, ਜਿਹੜੇ ਨਾ ਹਰਾਸਮੈਂਟ ਮੈਨੂੰ ਬੜੀ ਕੀਤੀ ਜਾ ਰਹੀ ਉਦਣ ਦੀ। ਉਦਣ ਅਸਤੀਫਾ ਦੇ ਕੇ ਮੈਂ ਉਦਣ ਜਿਹੜੀ ਰੈਲੀ ਕੀਤੀ ਆ, ਅਸਤੀਫਾ ਜਿਹੜਾ ਦਿੱਤਾ ਵਾ ਮੈਂ, ਹੁਣ ਮੈਨੂੰ ਜੇ ਤਾਂ ਅਸਤੀਫਾ ਇਹ ਆਂਦੇ ਵੀ 3 ਮਹੀਨੇ ਇਹਨਾਂ ਨੇ ਮੈਨੂੰ, ਹੁਣ ਜਿਹੜਾ ਮੈਨੂੰ ਇਹਨਾਂ ਨੇ ਸਵਾਲ ਪਾਇਆ ਵੀ 3 ਮਹੀਨੇ ਪਹਿਲਾਂ ਤੁਸੀਂ ਅਸਤੀਫਾ ਦੇਣਾ ਸੀ। 3 ਮਹੀਨੇ ਪਹਿਲਾਂ ਮੈਨੂੰ ਪਤਾ ਹੀ ਨਹੀਂ ਵੀ ਮੈਂ ਇਲੈਕਸ਼ਨ ਲੜਨੀ ਆ ਜਾਂ ਮੈਂ ਕੀ ਕਰਨਾ ਵਾ। ਮੈਂ ਤਾਂ ਨਾਰਮਲ ਬੰਦਾ ਵਾਂ, ਮੈਂ ਕਿਸੇ ਪੋਲੀਟੀਕਲ ਪਰਿਵਾਰ ਦੇ ਵਿੱਚੋਂ ਨਹੀਂ ਹੈਗਾ ਵੀ ਮੈਨੂੰ ਪਹਿਲਾਂ ਹੀ 2 ਸਾਲ ਪਤਾ ਸੀ ਵੀ ਜਿਹੜੀਆਂ ਲੋਕ ਸਭਾ ਦੀਆਂ ਚੋਣਾਂ ਆਉਣੀਆਂ ਨੇ ਤੇ ਮੈਂ ਇਹਦੇ ਵਿੱਚ ਇਲੈਕਸ਼ਨ ਲੜਨੀ ਆ ਜਾਂ ਮੇਰੇ ਪਿਤਾ ਜੀ ਨੇ ਲੜਨੀ ਜਾਂ ਮੇਰੇ ਬ੍ਰਦਰ ਲੜਨੀ ਆ। ਅਸੀਂ ਤੇ ਅਚਾਨਕ ਇੱਥੇ ਮੁੰਡੇ ਸਲਾਹ ਕੀਤੀ ਵੀ ਯਾਰ ਚੰਗੀ ਗੱਲ ਬਣੀ ਆ ਵੀ ਪਹਿਲੀਆਂ ਸਰਕਾਰਾਂ ਵੀ ਕੁਛ ਨਹੀਂ ਕੀਤਾ ਤੇ ਨਵੀਂ ਸਰਕਾਰ ਬਣਾਈ ਤੇ ਇਹ ਵੀ ਕੁਛ ਨਹੀਂ ਕਰਦੀ ਪਈ, ਤੇ ਆਪਾਂ ਇੰਜ ਕਰੀਏ ਵੀ ਐਤਕੀਂ ਕਿਸੇ ਨੂੰ ਵੋਟ ਨਹੀਂ ਪਾਉਣੀ, ਆਪਾਂ ਆਪ ਹੀ ਖਲੋਈਏ। ਤੇ ਅਸੀਂ ਉਹ ਮੁੰਡਿਆਂ ਦੀ, ਮੇਰੇ ਨੌਜਵਾਨਾਂ ਦੇ ਨਾਲ ਸਲਾਹ ਕਰਕੇ ਤੇ ਅਸੀਂ ਜਿਹੜਾ ਉਹ ਇੱਕ ਆਪਣਾ ਮਨ ਦੇ ਵਿੱਚ ਇਰਾਦਾ ਬਣਾਇਆ ਵੀ ਅਸੀਂ ਲੋਕ ਸਭਾ ਦੀ ਚੋਣ ਜਿਹੜੀ MP ਦੀ ਆਪ ਲੜਾਂਗੇ। ਉਹ ਜਿੱਦਣ ਤੋਂ ਹੀ ਅਸੀਂ ਰੈਲੀ ਕੱਢੀ 7 ਤਰੀਕ ਦੀ, ਉਦੋਂ ਤੋਂ ਹੀ ਮੈਂ ਇਕੱਲਾ ਬੰਦਾ ਵਾਂ, ਫਾਦਰ ਸਾਹਿਬ ਮੇਰੇ ਠੀਕ ਨਹੀਂ ਰਹਿੰਦੇ ਵੀ, ਤੇ ਬਾਕੀ ਤੁਹਾਨੂੰ ਪਤਾ ਵਾ ਵੀ ਮੇਰਾ ਬ੍ਰਦਰ ਜਿਹੜਾ ਉਹ ਬਾਹਰ ਵਾ। ਮੈਨੂੰ ਇਕੱਲੇ ਨੂੰ ਇੰਨੇ ਫੋਨ ਆਈ ਜਾਂਦੇ ਆ, ਕਦੀ ਇੰਟੈਲੀਜੈਂਸੀ ਦੇ ਆ ਗਏ, ਕਦੀ ਕਿਸੇ ਦੇ ਆ ਗਏ, ਕਦੀ ਕਿਸੇ ਦੇ ਆ ਗਏ, ਇੱਥੋਂ ਤੀਕਰ ਕਦੀ ਖਾਤਾ ਦੱਸ ਦਿਓ, ਕਦੀ ਤੁਸੀਂ ਗੱਡੀ ਜਦੋਂ ਜਾਣੀ ਆ ਉਹ ਗਏ ਕਿੱਥੇ ਜੇ, ਆਏ ਕਿੱਥੇ ਜੇ। ਉਦੋਂ ਬਾਅਦ ਹੁਣ ਮੈਨੂੰ ਮੇਰੇ ਮਹਿਕਮੇ ਤੋਂ ਫੋਨ ਆਇਆ ਵੀ ਤੁਹਾਡਾ ਜਿਹੜਾ ਅਸਤੀਫਾ ਉਹ ਨਾ ਮਨਜ਼ੂਰ ਕੀਤਾ ਜਾਂਦਾ ਵਾ। ਮੈਂ ਫਿਰ ਉਹਨਾਂ ਨੂੰ ਕਾਰਨ ਪੁੱਛਿਆ ਵੀ ਕੀ ਕਾਰਨ ਆ। ਮੈਨੂੰ ਕਹਿੰਦੇ ਜੀ 3 ਮਹੀਨੇ ਅਸਤੀਫਾ ਪਹਿਲੋਂ ਦੇਣਾ ਪੈਂਦਾ ਵਾ। ਮੈਂ ਕਿਹਾ ਜੀ 3 ਮਹੀਨੇ ਪਹਿਲੋਂ ਤਾਂ ਮੈਨੂੰ ਪਤਾ ਹੀ ਨਹੀਂ ਸੀ ਮੈਂ ਇਲੈਕਸ਼ਨ ਲੜਨੀ ਆ, ਤੇ ਹੁਣ ਅਸੀਂ ਤਾਂ ਸਲਾਹ ਕੀਤੀ 4-5 ਦਿਨ ਪਹਿਲੋਂ, ਤੇ ਹੁਣ ਇਹਨਾਂ ਨੇ ਕੀਤਾ ਵਾ ਵੀ ਆਂਦੇ ਵੀ 3 ਮਹੀਨੇ ਤੋਂ ਪਹਿਲੋਂ ਜੇ ਤੁਸੀਂ ਨਹੀਂ ਦਿੰਦੇ ਫਿਰ ਤੁਹਾਡਾ ਮਨਜ਼ੂਰ ਨਹੀਂ ਕੀਤਾ ਜਾਂਦਾ। ਇੱਕ ਤੇ ਉਹ ਇਹਨਾਂ ਨੇ ਮੈਨੂੰ ਹਰਾਸਮੈਂਟ ਕਰਦੇ ਪਏ, ਉਹ ਮੇਰਾ ਅਸਤੀਫਾ ਨਹੀਂ ਮਨਜ਼ੂਰ ਕਰਦੇ ਪਏ। ਜਦੋਂ ਮੈਂ ਇਹਨਾਂ ਨੂੰ ਅਸਤੀਫਾ ਦੇ ਦਿੱਤਾ ਵੀ ਮੈਂ ਨੌਕਰੀ ਨਹੀਂ ਕਰਨੀ ਚਾਹੁੰਦਾ, ਫਿਰ ਤੁਸੀਂ ਮੇਰਾ ਅਸਤੀਫਾ ਮਨਜ਼ੂਰ ਕਰੋ, ਅਸੀਂ ਆਪਦਾ ਇੱਧਰ ਕੰਮ ਜਿਹੜਾ ਕਾਰਵਾਈ ਆਰੰਭੀ ਆ ਇਹ ਪੂਰੀ ਕਰੀਏ। ਦੂਜਾ ਇਹ ਆ ਵੀ ਮੈਂ ਉਦਣ ਗੱਡੀ ਆ PB 38 E 4430 ਮੇਰੀ ਗੱਡੀ ਦਾ ਨੰਬਰ ਆ, ਨਵੀਂ ਗੱਡੀ ਲਈ ਆ, ਇਲੈਕਸ਼ਨ ਕਰਕੇ ਹੀ ਲਈ ਸੀ। ਮੈਂ ਕਿਹਾ ਪਹਿਲੀ ਗੱਡੀ ਪੁਰਾਣੀ ਆ ਤੇ ਕਈ ਵਾਰ ਰਾਤ ਬਰਾਤੇ ਆਪਾਂ ਇਲੈਕਸ਼ਨਾਂ ਦੇ ਵਿੱਚ ਆਉਣਾ ਜਾਣਾ ਪੈਂਦਾ ਵਾ, ਤੇ ਜੇ ਗੱਡੀ ਨਵੀਂ ਲੈ ਲਈਏ ਵੀ ਆਪਾਂ ਨੂੰ ਕਿਤੇ ਖਰਾਬੀ ਨਾ ਹੋਵੇ ਇਲੈਕਸ਼ਨ ਦੇ ਵਿੱਚ। ਇਹਦੀ ਉਦਣ ਮਨਜ਼ੂਰੀ ਮੈਨੂੰ ਮਿਲ ਗਈ ਆ। ਹੁਣ ਮੇਰੇ ਪੰਜ ਗੇੜੇ ਵੱਜ ਗਏ ਆ ਤੇ ਆਂਦੇ ਵੀ ਤੇਰੀ RC ਨਹੀਂ ਆਈ, ਤੇਰੀ ਆਨਲਾਈਨ ਨਹੀਂ ਗਈ। ਆਹ ਵੀਰ ਮੇਰੇ ਨਾਲ ਦੋ ਵਾਰ ਆਇਆ ਗਿਆ ਵਾ, ਦੋ ਤਿੰਨ ਵਾਰ ਮੇਰਾ ਉਹ ਕੁਲਵਿੰਦਰ ਵੀਰ ਆ ਲਾਡਾ, ਉਹ ਨਾਲ ਗਿਆ ਵਾ। ਤੇ ਕੱਲ੍ਹ ਸਾਨੂੰ ਆਹ ਲੈਟਰ ਦੇ ਦਿੱਤੀ ਆ ਵੀ ਤੁਹਾਨੂੰ ਜਿਹੜੀ ਆ ਇਹ ਪਰਮਿਸ਼ਨ ਨਹੀਂ ਮਿਲਦੀ, ਵੀ ਤੁਹਾਡੀ ਇਹ ਗੱਡੀ ਆਨਲਾਈਨ ਨਹੀਂ ਹੋਈ ਵੀ। ਮੈਂ ਉਹਨਾਂ ਨੂੰ ਕਿਹਾ ਜੇ ਆਨਲਾਈਨ ਨਹੀਂ ਹੋਈ ਤਾਂ ਉਦਣ ਫਿਰ ਕਿਵੇਂ ਮਨਜ਼ੂਰੀ ਮਿਲ ਗਈ? ਜੇ ਆਨਲਾਈਨ ਨਹੀਂ ਗੱਡੀ ਮੇਰੀ, ਫਿਰ ਮੇਰੇ ਤੇ ਤਾਂ ਚਲਾਨ ਬਣਦਾ ਵਾ, ਮੇਰੇ ਤੇ ਪਰਚਾ ਬਣਦਾ ਵਾ ਜਾਂ ਚਲਾਨ ਬਣਦਾ ਵੀ ਗੱਡੀ ਤੂੰ ਬਿਨਾਂ ਆਨਲਾਈਨ ਨੰਬਰ ਤੋਂ ਲਈ ਫਿਰਦਾ ਵਾਂ, ਹਾਲਾਂਕਿ ਇਹਨੂੰ ਹਾਈ ਸਿਕਿਉਰਿਟੀ ਨੰਬਰ ਪਲੇਟ ਵੀ ਮੈਂ ਲਵਾ ਲਿਆਂਦੀ ਆ। ਇਸ ਕਰਕੇ ਸਾਰੀਆਂ ਗੱਲਾਂ ਦੇ ਵਿੱਚ ਮੈਨੂੰ ਪਤਾ ਨਹੀਂ ਹੁਣ ਕਿ ਕੌਣ ਆ, ਸਰਕਾਰ, ਪ੍ਰਸ਼ਾਸਨ ਆ ਜਾਂ
ਇੱਕ ਸਵਾਲ ਲੈ ਲਈਏ ਜੀ ਕਿ ਭਾਰਤੀ ਸੰਵਿਧਾਨ ਦੇ ਅਨੁਸਾਰ ਜੇਕਰ ਤੁਸੀਂ ਸ਼ਰਤਾਂ ਪੂਰੀਆਂ ਕਰਦੇ ਹੋ ਤਾਂ ਤੁਹਾਨੂੰ ਇਲੈਕਸ਼ਨ ਲੜਨ ਦੀ ਪਰਮਿਸ਼ਨ ਵੀ ਮਿਲਦੀ ਹੈ ਔਰ ਗੱਡੀ ਦੇ ਵਿੱਚ ਕੰਪੇਨ ਕਰਨ ਦੀ ਪਰਮਿਸ਼ਨ ਵੀ ਮਿਲਦੀ ਹੈ, ਜੇਕਰ ਤੁਸੀਂ ਸ਼ਰਤਾਂ ਪੂਰੀਆਂ ਕਰਦੇ ਹੋ। ਕੀ ਤੁਹਾਡੀਆਂ ਸ਼ਰਤਾਂ ਪੂਰੀਆਂ ਨੇ?
ਸ਼ਰਤਾਂ ਸਰ ਇੱਦਾਂ ਵਾ ਵੀ ਸ਼ਰਤਾਂ ਪੂਰੀਆਂ, ਮੈਂ ਤੇ ਇੱਕ ਨਾਰਮਲ ਬੰਦਾ ਵਾਂ, ਮੈਂ ਸ਼ਰਤਾਂ ਸਾਰੀਆਂ ਹੁਣ ਕਹਾਂ ਵੀ ਇਹ ਪੂਰੀਆਂ ਕਰਦਾ ਵਾਂ। ਮੈਂ ਤੇ ਇੱਕ ਐਫੀਡੇਵਿਟ ਮੈਨੂੰ ਇਹਨਾਂ ਦੱਸਿਆ ਪਹਿਲੋਂ ਡਿਪਾਰਟਮੈਂਟ ਨੇ ਵੀ ਐਫੀਡੇਵਿਟ ਦਿਓ, ਮੈਂ ਐਫੀਡੇਵਿਟ ਬਣਾ ਕੇ ਦੇ ਦਿੱਤਾ ਵੀ ਮੈਂ ਅੱਜ ਤੋਂ ਜਿਹੜਾ ਰਿਜ਼ਾਈਨ ਦਿੱਤਾ, ਇੱਕ ਚੋਣਾਂ, ਐਮਪੀ ਚੋਣਾਂ ਲੜਨ ਵਾਸਤੇ ਮੈਂ ਰਿਜ਼ਾਈਨ ਦਿੰਦਾ ਵਾਂ, ਉਹ ਮੈਂ ਰਿਜ਼ਾਈਨ ਦੇ ਦਿੱਤਾ। ਹੁਣ ਇਹਨਾਂ ਨੇ ਪਤਾ ਨਹੀਂ ਮੈਨੂੰ ਉਹਦੇ ਵਿੱਚ ਕੀ ਕਾਰਵਾਈਆਂ ਅੱਗੇ, ਉਹ ਹੁਣ ਮੈਨੂੰ ਉਹਦੇ ਬਾਰੇ ਨਹੀਂ ਪਤਾ ਵੀ ਇਹ ਮੈਨੂੰ ਕਹਿੰਦੇ 3 ਮਹੀਨੇ ਪਹਿਲੋਂ ਦੇਣਾ ਸੀ। 3 ਮਹੀਨੇ ਪਹਿਲੋਂ ਸਰ ਮੈਂ ਤੁਹਾਨੂੰ ਅੱਗੇ ਵੀ ਦੱਸਿਆ ਵੀ ਮੈਨੂੰ ਪਤਾ ਹੀ ਨਹੀਂਗਾ ਵੀ ਮੈਂ ਇਲੈਕਸ਼ਨ ਲੜਨੀ ਆ ਕਿ ਨਹੀਂ ਲੜਨੀ। ਸਾਡਾ ਤਾਂ ਇਰਾਦਾ 4 ਦਿਨ ਪਹਿਲੋਂ ਬਣਿਆ।
ਜਿਸ ਤਰ੍ਹਾਂ ਤੁਸੀਂ ਇਹ ਗੱਲ ਕਹੀ ਵੀ ਗੱਡੀ ਦੀ, ਉਹ ਕਹਿ ਰਹੇ ਵੀ ਆਨਲਾਈਨ ਰਜਿਸਟਰੀ ਨਹੀਂ ਹੈਗੀ ਅਜੇ, ਹਨਾ?
ਹਾਂਜੀ।
ਤੁਸੀਂ ਕੰਪਨੀ ਵਾਲਿਆਂ ਨਾਲ ਗੱਲ ਕੀਤੀ ਵੀ ਮੇਰੀ ਗੱਡੀ ਆਨਲਾਈਨ ਹੋਈ ਹੈ ਕਿ ਨਹੀਂ ਹੋਈ?
ਮੈਂ ਕੰਪਨੀ ਵਾਲਿਆਂ ਨਾਲ ਗੱਲ ਕੀਤੀ, ਉਹਨਾਂ ਕਿਹਾ ਸਰ ਤੁਹਾਨੂੰ ਗੱਡੀ ਅਸੀਂ ਏਜੰਸੀ ਦੇ ਵਿੱਚੋਂ ਦੱਸੋ ਕਿਵੇਂ ਤੁਹਾਨੂੰ ਦੇ ਦਿੱਤੀ, ਤੁਹਾਨੂੰ ਬਿੱਲ ਦਿੱਤਾ ਵਾ। ਫਿਰ ਉਹਨਾਂ ਨੇ ਕਿਹਾ ਵੀ ਹਾਈ ਸਿਕਿਉਰਿਟੀ ਤੁਹਾਡੀ ਨੰਬਰ ਪਲੇਟ ਜਿਹੜੀ ਉਹ ਵੀ ਤੁਸੀਂ ਲਵਾ ਲਓ ਆਣ ਕੇ। ਫਿਰ ਉਦਣ ਮੈਂ ਵੀਰ ਨੂੰ ਨਾਲ ਦੋਵਾਂ ਨੂੰ ਖੜਿਆ ਸੀ, ਹਾਈ ਸਿਕਿਉਰਿਟੀ ਨੰਬਰ ਪਲੇਟ ਲਵਾ ਕੇ ਲਿਆਏ ਆ। ਉਹ ਤੁਸੀਂ ਦੇਖ ਵੀ ਸਕਦੇ ਗੱਡੀ ਮੇਰੀ ਤੇ ਲੱਗੀ ਆ। ਫਿਰ ਅਸੀਂ ਪੱਟੀ ਗਏ ਆ ਤੇ ਉੱਥੇ ਆਨਲਾਈਨ ਵੀ ਬੋਲਦੀ ਆ। ਬਸ ਉਹ ਇਹ ਆਂਹਦੇ ਆ ਵੀ ਤੁਹਾਡਾ ਟੈਕਸ ਵਗੈਰਾ ਸਾਰਾ ਉਹਨਾਂ ਨੇ ਤਾਰਿਆ ਵਾ ਏਜੰਸੀ ਨੇ ਤੇ ਸਾਡੇ ਕੋਲੇ ਉਹਦਾ ਰਿਕਾਰਡ ਨਹੀਂ ਹੈਗਾ ਵੀ। ਉਹ ਹੁਣ ਮੈਂ ਇਹਨਾਂ ਨੂੰ ਕਿਹਾ ਮੈਨੂੰ ਦੱਸੋ ਵੀ ਕੀ ਲਿਆ ਕੇ ਦੇਵਾਂ, ਫਿਰ ਇਹ ਵੀ ਨਹੀਂ ਦੱਸਦੇ ਵੀ ਕੀ ਲਿਆ ਕੇ ਦਈਏ। ਜੇ ਕੋਈ ਮੰਗਾਉਣਾ ਤੇ ਮੈਂ ਏਜੰਸੀ ਤੋਂ ਵੀ ਲਿਆ ਦਿੰਦਾ ਵਾਂ। ਉਹ ਕਿਸੇ ਤਰ੍ਹਾਂ ਨਾ ਮੈਨੂੰ ਕੋਈ ਪ੍ਰੋਪਰ ਰਾਹ ਨਹੀਂ ਦੱਸਿਆ ਜਾਂਦਾ ਵੀ ਇਸ ਤਰ੍ਹਾਂ ਨਾ ਬੰਦੇ ਨੂੰ ਹਰਾਸਮੈਂਟ ਨਹੀਂ ਕਰਨਾ ਹੁੰਦਾ ਵੀ ਮੈਂ ਇਹਨੂੰ ਗੇੜਾ ਪੱਟੀ ਸੱਦ ਲੈਂਦੇ, ਤਰਨ ਤਾਰਨ ਸੱਦ ਲੈਂਦੇ, ਮੈਂ ਘਰੇ ਆ ਜਾਂਦਾ ਵਾਂ ਤੇ ਮੇਰੇ 5-7 ਦਿਨ ਇਹਨਾਂ ਇਸ ਤਰ੍ਹਾਂ ਹੀ ਲੰਘਾਤੇ ਆ।
ਕੀ ਲੱਗਦਾ ਹੈ ਕਿ ਤੁਹਾਨੂੰ ਇਹ ਚੋਣਾਂ ਲੜਨ ਤੋਂ ਰੋਕਣ ਦਾ ਮਨਸੂਬਾ ਹੈ?
ਸਾਨੂੰ ਤੇ ਇਸ ਤਰ੍ਹਾਂ ਹੀ ਲੱਗਦਾ ਸਾਰੇ ਨੌਜਵਾਨਾਂ ਨੂੰ ਵੀ ਜਿਸ ਤਰ੍ਹਾਂ ਅਸੀਂ ਕੋਈ 15-20 ਹਜ਼ਾਰ ਵੋਟ ਜਿਹੜੀ ਉਹ ਅਸੀਂ ਮੈਨੂੰ ਲੱਗਦਾ ਵੀ ਇਲਾਕੇ 'ਚੋਂ ਖੜਾਂਗੇ। ਹਾਲਾਂਕਿ ਅਸੀਂ ਤਾਂ ਤੁਰੇ ਤਾਂ ਜਿੱਤਣ ਵਾਸਤੇ ਆ, ਪਰ ਚਲੋ ਅਸੀਂ ਇਹ ਕਹਿੰਦੇ ਆ ਵੀ ਅਸੀਂ ਜ਼ਿਆਦਾ ਨਹੀਂ ਤੇ 25-30 ਹਜ਼ਾਰ ਵੋਟ ਦਾ ਸਾਡਾ ਹੈਗਾ ਸੀ ਨਿਸ਼ਾਨਾ ਵੀ ਅਸੀਂ ਖੜਨੀ ਆ। ਹੋ ਸਕਦਾ ਉਹਦੇ ਵੱਲ ਵੇਖ ਕੇ ਇਹਨਾਂ ਨੂੰ ਜਿਹੜਾ ਵਾ ਪ੍ਰਸ਼ਾਸਨ ਦੇ ਉੱਤੇ ਕੋਈ ਦਬਾਅ ਵਾ ਜਾਂ ਕੋਈ ਕਿਸੇ ਪਾਰਟੀ ਦਾ ਦਬਾਅ ਵਾ। ਹੁਣ ਅਸੀਂ ਇਹਦੇ ਵਿੱਚ ਕੋਈ ਕਹਿ ਨਹੀਂ ਸਕਦੇ ਵੀ ਕਿਉਂ ਸਾਨੂੰ ਹਰਾਸਮੈਂਟ ਕੀਤਾ ਜਾਂਦਾ ਵਾ।
ਅਗਲੀ ਤੁਹਾਡੀ ਰਣਨੀਤੀ ਕੀ ਰਹੂਗੀ?
ਅਗਲੀ ਰਣਨੀਤੀ ਇਹ ਹੈ ਵੀ ਅਸੀਂ ਇੱਕ ਡੀਸੀ ਸਾਹਿਬ ਨੂੰ ਮਿਲਾਂਗੇ ਸੋਮਵਾਰ ਇੱਕ ਨਾ ਜਾ ਕੇ। ਮੈਂ ਨੌਜਵਾਨ ਖੜੂੰ ਨਾਲ ਪੰਜ ਚਾਰ ਆਪਦੇ ਨਾਲ ਸੂਝਵਾਨ ਜਿਹੜੇ ਆ ਤੇ ਉਹਨਾਂ ਨੂੰ ਖੜ ਕੇ ਡੀਸੀ ਸਾਹਿਬ ਨੂੰ ਮਿਲਾਂਗੇ। ਉਹਨਾਂ ਤੋਂ ਜਾ ਕੇ ਪਰਮਿਸ਼ਨ ਵਾਸਤੇ ਜਾਂ ਅਸਤੀਫੇ ਵਾਸਤੇ ਗੱਲ ਕਰਾਂਗੇ। ਜੇ ਨਹੀਂ ਕੋਈ ਗੱਲਬਾਤ ਬਣਦੀ ਫਿਰ ਅਸੀਂ ਕੋਰਟ ਦਾ ਰਾਹ ਅਪਣਾਵਾਂਗੇ, ਫਿਰ ਕਾਨੂੰਨੀ ਤੇ ਉਹੀ ਆ, ਫਿਰ ਹੋਰ ਕੀ ਕਰ ਸਕਦੇ ਹਾਂ ਅਸੀਂ।
ਓਕੇ। ਆਪਣਾ?
ਜੀ, ਮੇਰਾ ਨਾਮ ਕਿਰਪਾਲ ਸਿੰਘ ਹੈ ਜੀ, ਪਿੰਡ ਫਤਿਹਪੁਰ।
ਕੀ ਕਹਿਣਾ ਚਾਹੁੰਦੇ ਹੋ ਇਸ ਮਸਲੇ ਤੇ?
ਮੈਂ ਤੇ ਇਹੋ ਇਸੇ ਮਸਲੇ ਵਿੱਚ ਇਹੋ ਕਹਿਣਾ ਚਾਹੁੰਦਾ ਕਿ ਵੀਰ ਪਰਮਿੰਦਰ ਜੀ ਨੂੰ ਅਸੀਂ ਲੋਕ ਸਭਾ ਹਲਕੇ ਦੇ ਵਿੱਚ ਐਮਪੀ ਦੇ ਤੌਰ ਤੇ ਆਜ਼ਾਦ ਉਮੀਦਵਾਰ ਇਹਨਾਂ ਨੂੰ ਉਤਾਰਨ ਲੱਗੇ ਸੀ ਤੇ ਸਰਕਾਰ ਦੇ ਵਿੱਚ ਕੁਛ ਸਾਨੂੰ ਪਰਮਿਸ਼ਨਾਂ ਨਹੀਂ ਜਿਹੜੀਆਂ ਮਿਲ ਰਹੀਆਂ ਤੇ ਇਹਨਾਂ ਦਾ ਜਿਹੜਾ ਇਲਾਕੇ ਦੇ ਵਿੱਚ ਚੰਗਾ ਰਸੂਖ ਆ ਕਿ ਹਰੇਕ ਪਲੇਅਰ ਇਹਨਾਂ ਨੂੰ ਜਾਣਦਾ ਹੈ ਤੇ ਇਹਨਾਂ ਦੀ ਇਮਾਨਦਾਰੀ ਤੋਂ ਜਿਹੜਾ ਸਾਰਾ ਇਲਾਕਾ ਇਹਨੂੰ ਚੰਗੀ ਤਰ੍ਹਾਂ ਜਾਣਦਾ ਹੈ ਤੇ ਜਿਹੜੇ ਕੁਛ ਰਾਜਨੀਤਿਕ ਤੌਰ ਤੇ ਲੋਕ ਜਾਂ ਕੁਛ ਪ੍ਰਸ਼ਾਸਨਿਕ ਤੌਰ ਤੇ ਲੋਕ ਆ ਜਿਹੜੇ ਸਾਨੂੰ ਕੋਈ ਪਰਮਿਸ਼ਨਾਂ ਜਿਹੜੀਆਂ ਅਲਾਊ ਨਹੀਂ ਕਰਦੇ। ਤੇ ਉਸ ਸੰਬੰਧ ਵਿੱਚ ਅਸੀਂ ਅੱਜ ਇੱਥੇ ਇਕੱਤਰ ਹੋਏ ਆ ਕਿ ਅਸੀਂ ਜਿਹੜੀ ਆਪਦੀ ਕਾਰਵਾਈ ਆ ਪਹਿਲੋਂ ਡੀਸੀ ਸਾਹਿਬ ਦੇ ਪੇਸ਼ ਹੋਵਾਂਗੇ ਤੇ ਬਾਅਦ ਸਾਨੂੰ ਕੋਰਟ ਦਾ ਜਿਹੜਾ ਰਾਹ ਅਪਣਾਉਣਾ ਪਊਗਾ, ਉਹਦੇ ਵਿੱਚ ਵੀ ਅਸੀਂ ਅਗਾਂਹ ਪਹੁੰਚ ਕਰਾਂਗੇ ਜੀ।
ਹਾਂਜੀ ਭਾਜੀ, ਕੀ ਨਾਂ ਤੁਹਾਡਾ?
ਮੇਰਾ ਨਾਂ ਜੀ ਇਕਰਾਜ ਸਿੰਘ ਹੈ।
ਕੀ ਕਹਿਣਾ ਚਾਹੁੰਦੇ ਹੋ?
ਮੈਂ ਕਹਿਣਾ ਚਾਹੁੰਦਾ ਵੀ ਇਹ ਸਾਡਾ ਵੀਰ ਪਰਮਿੰਦਰ ਸਿੰਘ ਆ, ਇਹ ਨਾਰਮਲ ਇਨਸਾਨ ਆ, ਇਹਨੂੰ ਇਲੈਕਸ਼ਨ ਲੜਨ ਦਾ ਮੌਕਾ ਦਿੱਤਾ ਜਾਵੇ। ਜਿਹੜੀਆਂ ਸਰਕਾਰ ਸਾਡੇ ਨਾਲ ਧੱਕੇਸ਼ਾਹੀਆਂ ਕਰਨ ਦੇ ਆ, ਸਾਰੇ ਬੰਦੇ ਪਰਮਿਸ਼ਨ ਨਹੀਂ ਦੇਣ ਦੇ ਲੜਨ ਦੀ। ਸਾਨੂੰ ਇੱਕ ਵਾਰੀ ਇਲੈਕਸ਼ਨ ਤੇ ਲੜਨ ਦੇਣ, ਪਤਾ ਤੇ ਲੱਗੇ ਆਮ ਆਮ ਬੰਦੇ ਨੂੰ ਵੀ ਇਲੈਕਸ਼ਨ ਲੜੇ, ਉਹਨੂੰ ਪਤਾ ਲੱਗੇ, ਸਰਕਾਰਾਂ ਨੂੰ ਵੀ, ਸਾਰਿਆਂ ਨੂੰ, ਇਲਾਕੇ ਨੂੰ ਵੀ। ਸਾਰੇ ਸਾਡੇ ਨਾਲ ਆ, ਜਿੰਨੇ ਵੀ ਸਾਡੇ ਪਿੰਡ ਵਾਸੀ, ਇਲਾਕੇ ਦੇ ਬੰਦੇ, ਅਸੀਂ ਵੀ ਇਹਦੇ ਨਾਲ ਆ। ਇੱਕ ਨਾਰਮਲ ਬੰਦੇ ਨੇ ਆਵਾਜ਼ ਉਠਾਈ ਆ, ਇਹ ਸਾਰੇ ਇਲਾਕੇ ਵਾਲਿਆਂ ਨੂੰ ਵੀ ਸਾਡਾ ਸਾਥ ਦੇਣਾ ਚਾਹੀਦਾ ਤੇ ਸਰਕਾਰ ਨੂੰ ਵੀ ਦੇਣਾ ਚਾਹੀਦਾ ਹੈ, ਸਾਥ ਦੇਵੇ। ਗਾਂਹ ਤੋਂ ਜਿਹੜੇ ਦੂਜੇ ਜਿਹੜੇ ਆਮ ਮੰਤਰੀ ਦੂਜੇ ਬਣੇ ਆ, ਉਹਨਾਂ ਨੂੰ ਵੀ ਪਤਾ ਲੱਗੇ ਵੀ ਇੱਕ ਨਾਰਮਲ ਇਨਸਾਨ ਵੀ ਵਧੀਆ ਬਣ ਕੇ ਵਧੀਆ ਇਲਾਕੇ ਦਾ ਕੰਮ ਕਰੇ। ਇਹਨਾਂ ਦੇ ਇਲੈਕਸ਼ਨ ਲਈ ਜੇ ਸਾਨੂੰ ਨਹੀਂ ਪਰਮਿਸ਼ਨ ਦੇਣਗੇ, ਅਸੀਂ ਇਹਨਾਂ ਦੇ ਨਾਲ ਆ। ਕੋਰਟ ਵਿੱਚ ਜਾਣਾ ਪਿਆ, ਕੋਰਟ ਜਾਵਾਂਗੇ। ਜੇ ਸਾਨੂੰ ਕੱਲ੍ਹ ਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਧਰਨਾ ਲਾਉਣਾ ਪਿਆ ਤੇ ਧਰਨਾ ਵੀ ਲਾਵਾਂਗੇ। ਅਸੀਂ ਪੂਰਾ ਇਹਨਾਂ ਦੇ ਮਗਰ ਆਪਣਾ ਜਿੰਨਾ ਜ਼ੋਰ ਹੈਗਾ ਸਾਰਾ ਲਾਵਾਂਗੇ।
ਧੰਨਵਾਦ।